ਡਾਕਟਰ ਸਾਹਿਬ, ਅੱਜ ਇੱਥੇ ਪਿੰਡ ਭੂਤਾਂ ਵਿਖੇ ਜਿੱਦਾਂ ਅੱਖਾਂ ਦਾ ਆਪਰੇਸ਼ਨ ਕੈਂਪ ਨਾਲ ਚੈੱਕਅਪ ਕੈਂਪ ਕਰ ਰਹੇ ਹੋ, ਉਹਨਾਂ ਦੇ ਆਪਰੇਸ਼ਨ ਵੀ ਪਤਾ ਲੱਗਾ ਕੀਤੇ ਜਾਣਗੇ ਲਾਇਨ ਕਲੱਬ ਬੰਗਾ ਸਿਟੀ ਸਮਾਇਲ ਵੱਲੋਂ। ਕੀ ਕਹੋਗੇ ਇਸ ਮੌਕੇ ਤੇ?
ਅਸੀਂ ਸਰ ਇੱਥੇ ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਵੱਲੋਂ ਹਰ ਸਾਲ ਕੈਂਪ ਲਾਉਂਦੇ ਹੈਗੇ। ਸਾਡੇ ਲਾਇਨਸ ਕਲੱਬ ਦੇ ਪਾਸਟ ਮੈਂਬਰ ਹੈਗੇ ਸ੍ਰੀ ਹਰਮੇਲ ਸਿੰਘ ਜੀ, ਜਿਹੜੇ ਇਸ ਪਿੰਡ ਦੇ ਨਿਵਾਸੀ ਹੈਗੇ। ਉਹ ਹਰ ਸਾਲ ਸਾਡਾ ਕੈਂਪ ਇੱਥੇ ਲਵਾਉਂਦੇ ਹੈਗੇ। ਕੈਂਪ ਦੇ ਵਿੱਚ ਅਸੀਂ ਹਰ ਸਾਲ ਅੱਜ ਤੱਕ ਕੋਸ਼ਿਸ਼ ਕੀਤਾ ਹੈ, ਵਧੀਆ ਆਪਰੇਸ਼ਨ ਕਰਦੇ ਹਾਂ, ਐਨਕਾਂ ਦਿੰਦੇ, ਦਵਾਈਆਂ ਦਿੰਦੇ, ਫ੍ਰੀ ਦਿੰਦੇ ਹਾਂ। ਪਿਛਲੇ ਸਾਲ ਵੀ ਅਸੀਂ ਇੱਥੇ 20 ਆਪਰੇਸ਼ਨ ਕੀਤੇ ਸੀਗੇ, ਜਿਹੜੇ ਸਾਰੇ ਪੇਸ਼ੈਂਟ ਸਕਸੈਸਫੁਲ ਸੀਗੇ। ਇਸ ਸਾਲ ਵੀ ਹਜੇ ਤੱਕ ਅਸੀਂ 18 ਪੇਸ਼ੈਂਟ ਕੈਟਰੈਕਟ ਦੇ ਲਈ ਚੂਜ਼ ਕੀਤੇ ਹੈਗੇ, ਜਿਨ੍ਹਾਂ ਦਾ ਆਪਰੇਸ਼ਨ ਅਸੀਂ ਕੱਲ੍ਹ ਨੂੰ 12 ਵਜੇ ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਥਾਂਦੀਆਂ 'ਚ ਕਰਾਂਗੇ। ਜਿਹੜੇ ਪੇਸ਼ੈਂਟਾਂ ਨੂੰ ਦਵਾਈ ਨੇੜੇ ਦੀ ਐਨਕ ਦੀ ਰਿਕੁਆਇਰਮੈਂਟ ਹੁੰਦੀ ਹੈ, ਉਹਨਾਂ ਨੂੰ ਆਪਾਂ ਨੇੜੇ ਦੀ ਐਨਕ ਦੇ ਰਹੇ ਹੈਗੇ ਫ੍ਰੀ, ਮੈਡੀਸਿਨ ਦੇ ਰਹੇ ਹੈਗੇ ਫ੍ਰੀ। ਤੇ ਆਪਾਂ ਜਦੋਂ ਤੱਕ ਟਾਈਮ ਲੱਗਦਾ, 3 ਵਜੇ, 4 ਵਜੇ ਤੱਕ ਪੇਸ਼ੈਂਟ ਸਾਰੇ ਫਿਨਿਸ਼ ਕਰਕੇ ਫਿਰ ਚਲੇ ਜਾਂਦੇ।
ਇਹ ਡਾਕਟਰ ਸਾਹਿਬ, ਜਿਹੜੀ ਇਹ ਟੀਮ ਆਈ ਹੈ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪੀਟਲ ਤੋਂ ਆਈ ਹੈ ਜਾਂ ਹੋਰ ਵੀ ਕੋਈ ਇਹਦੇ ਵਿੱਚ ਸਹਿਯੋਗ ਹੈ ਜੀ?
ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਤੋਂ ਹੀ ਆਈ ਹੈ ਸਰ ਸਾਰੀ ਟੀਮ।
ਤੇ ਆਪਰੇਸ਼ਨ ਕਿੱਥੇ ਕੀਤੇ ਜਾਣੇ ਜੀ?
ਆਪਰੇਸ਼ਨ ਆਪਾਂ ਇੱਥੇ ਹੀ ਕਰਦੇ ਹਾਂ ਆਪਣੇ ਹਸਪੀਟਲ ਦੇ ਵਿੱਚ, ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ।
ਵੱਡਾ ਉਪਰਾਲਾ ਇਹਨਾਂ ਦਾ ਲਾਇਨ ਕਲੱਬ ਵਾਲਿਆਂ ਦਾ, ਤੇ ਇਹਨਾਂ ਦੇ ਸਹਿਯੋਗ ਬਾਰੇ ਕੀ ਕਹੋਗੇ ਤੇ ਨਾਲੇ ਆਪਣੇ ਹਸਪੀਟਲ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ, ਉੱਥੇ ਹੋਰ ਕਿਹੜੇ ਕਿਹੜੇ ਇਲਾਜ ਕੀਤੇ ਜਾਂਦੇ ਨੇ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪੀਟਲ ਵਿਖੇ?
ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਦਾ ਬਹੁਤ ਹੀ ਵੱਡਾ ਉਪਰਾਲਾ ਹੁੰਦਾ ਹੈ, ਜਿਹੜੇ ਹਰ ਵਾਰੀ ਸੋਚਦੇ ਕਿ ਕਿਸੇ ਗਰੀਬ ਦੇ ਲਈ ਨਿਗਾਹ ਦਿੰਦੇ। ਆਪਣਾ ਇਹਨਾਂ ਦਾ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਹੁੰਦਾ ਹੈਗਾ, ਆਈਜ਼ ਦਾ ਹੁੰਦਾ। ਹਰ ਸਾਲ ਇਹ ਘੱਟ ਤੋਂ ਘੱਟ 100 ਆਪਰੇਸ਼ਨ ਕਰਾਉਂਦੇ ਹੈਗੇ, ਤਿੰਨ ਚਾਰ ਕੈਂਪ ਲਗਾ ਕੇ। ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਦੀ ਟੀਮ ਜਿੱਥੇ ਵੀ ਇਹ ਕਹਿੰਦੇ ਹੈਗੇ, ਅਸੀਂ ਜਾਂਦੇ ਹੈਗੇ। ਸਾਡੇ ਹਸਪੀਟਲ ਦੇ ਵਿੱਚ ਆਈਜ਼ ਦੇ ਇਲਾਵਾ ਡੈਂਟਲ ਸਰਜਨ, ਆਰਥੋ ਦੇ ਸਰਜਨ, ਐਮਡੀ ਮੈਡੀਸਿਨ, ਹਾਰਟ ਦੇ ਸਰਜਨ, ਇਹ ਸਾਰੇ ਸਰਜਨ ਸਾਡੇ ਕੋਲੋਂ ਹੈਗੇ। ਉੱਥੇ ਆਪਾਂ ਇਹ ਸਾਰੀ ਸਹੂਲਤਾਂ ਪ੍ਰਦਾਨ ਕਰਦੇ ਹਾਂ।
ਕੁਝ ਹੋਰ ਵੀ ਸੁਨੇਹਾ ਦਿਓਗੇ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਜਿਹੜੇ ਬਿਮਾਰੀਆਂ ਦੇ ਖਰਚੇ ਨੇ ਬਹੁਤ ਜ਼ਿਆਦਾ ਵੱਧ ਗਏ ਨੇ ਔਰ ਜਿਸ ਤਰ੍ਹਾਂ ਬੀਇੰਗ ਏ ਚੈਰੀਟੇਬਲ ਹਸਪੀਟਲ ਹੈ, ਕੋਈ ਸੁਨੇਹਾ ਦਿਓਗੇ ਕਿ ਤੁਹਾਡੇ ਜਿਹੜੇ ਇਲਾਜ ਕੀਤੇ ਜਾਂਦੇ ਨੇ ਉਹਨਾਂ ਵਿੱਚ ਕੋਈ ਰਿਆਇਤੀ ਸਹੂਲਤਾਂ?
ਸਾਡੇ ਹਸਪੀਟਲ ਦੇ ਵਿੱਚ ਜਿੰਨੇ ਵੀ ਸਪੈਸ਼ਲਿਟੀ ਸਰ ਹੈਗੀ, ਵੱਡੀ ਸਪੈਸ਼ਲਿਟੀ ਜਿਹਨੂੰ ਕਹਿੰਦੇ, ਜਿੱਦਾਂ ਆਰਥੋ ਹੋ ਗਈ, ਆਈ ਹੋ ਗਈ, ਨਿਊਰੋ ਹੋ ਗਈ, ਐਮਡੀ ਮੈਡੀਸਿਨ ਹੋ ਗਈ। ਜੇ ਅਗਰ ਤੁਸੀਂ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਹੋ, ਉਹਨਾਂ ਦੀ ਫੀਸ ਘੱਟ ਤੋਂ ਘੱਟ 200 ਜਾਂ 300 ਰੁਪਈਆ ਓਪੀਡੀ ਫੀਸ ਹੀ ਹੁੰਦੀ ਹੈ। ਸਾਡੇ ਹਸਪੀਟਲ ਦੇ ਵਿੱਚ ਸਰ ਅਸੀਂ ਇਹ ਮਾਤਰ 10 ਰੁਪਈਏ ਦੇ ਵਿੱਚ ਪਰਚੀ ਫੀਸ ਹੈਗੀ। ਜਿਹੜੀ ਮੈਡੀਸਿਨ ਦੀ ਹੈਗੀ ਡਿਸਕਾਊਂਟ, ਉਹ ਅਸੀਂ 30% ਡਿਸਕਾਊਂਟ ਕਰਕੇ ਮੈਡੀਸਿਨ ਦਿੰਦੇ ਹੈਗੇ। ਸਰਜਰੀ ਜਿਹੜੀ ਹੈਗੀ, ਆਈ ਸਰਜਰੀ, ਅਸੀਂ ਸਭ ਤੋਂ ਘੱਟ 4000 ਤੋਂ ਸ਼ੁਰੂ ਕਰਕੇ ਪੇਸ਼ੈਂਟ ਜਿੱਥੇ ਤੱਕ ਕਰਾਉਣਾ ਚਾਹੁੰਦਾ, ਆਪਾਂ ਕਰਦੇ, ਮਤਲਬ ਕਾਫੀ ਚੈਰੀਟੇਬਲ ਘੱਟ ਰੇਟ 'ਚੋਂ ਆਪਾਂ ਕਰਦੇ ਹਾਂ ਸਾਰੇ ਪੇਸ਼ੈਂਟ ਲਈ। ਆਪਾਂ ਇਹ ਨਹੀਂ ਕਿ ਕੋਈ ਗਰੀਬ ਹੈਗਾ, ਉਹਨੂੰ ਆਪਾਂ ਸਹਾਇਤਾ ਨਹੀਂ ਕਰਨੀ ਹੈਗੀ। ਜਿੱਦਾਂ ਕਿ ਸਹਾਇਤਾ ਸਾਡੇ ਵੱਲੋਂ ਹੁੰਦੀ ਹੈਗੀ, ਬਾਕੀ ਕਲੱਬ ਦੇ ਨਾਲ ਮਿਲ ਕੇ, ਬਾਕੀ ਬਾਹਰਲੇ ਬੰਦੇ NRI ਸਾਡੇ ਨਾਲ ਜੁੜੇ ਗਏ। ਜੇਕਰ ਕੋਈ ਗਰੀਬ ਆਉਂਦਾ, ਉਹ ਕਹਿੰਦਾ ਕਿ ਸਾਡੇ ਕੋਲ ਨਹੀਂ ਕੁਛ ਹੈਗਾ, ਅਸੀਂ ਉਹਨਾਂ ਦੀ ਵੀ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹੈਗੇ।
ਧੰਨਵਾਦ ਜੀ।
ਅੱਜ ਦੇ ਮੈਗਾ ਪ੍ਰੋਜੈਕਟ ਦੇ ਵਿੱਚ ਪਹੁੰਚੇ District Past Governor Lion Paramjit Singh Chawla ji, Guest of Honour Lion Swarn Singh Khalsa, Past District Governor, ਬਹੁਤ ਹੀ ਸਤਿਕਾਰਯੋਗ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ। ਸਰਦਾਰ ਹਰਮੀਤ ਸਿੰਘ ਜੀ, ਇਹ ਉਸ ਵੇਲੇ ਚਾਰਟਰ ਸੈਕਟਰੀ ਸੀਗੇ। ਇਹਨਾਂ ਨੇ ਇਹ ਬੂਟਾ ਲਾਇਆ ਸੀਗਾ ਲਾਇਨ ਕਲੱਬ ਬੰਗਾ ਸਿਟੀ ਸਮਾਇਲ ਦਾ, ਤੇ ਅੱਜ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਆਪਣੀਆਂ ਕੁਛ ਸੇਵਾਵਾਂ ਦੇ ਕੇ ਉਸ ਲਗਾਏ ਹੋਏ ਬੂਟੇ ਨੂੰ ਪਾਲ ਰਹੇ ਹਾਂ। ਅੱਜ ਇਹ ਸਾਡਾ 14ਵਾਂ ਜਿਹੜਾ ਆਈ ਕੈਂਪ ਆ, ਆਪਰੇਸ਼ਨ ਕੈਂਪ ਆ, ਉਹਦੇ ਵਿੱਚ ਜਿੰਨੇ ਵੀ ਚੈੱਕਅਪ ਕਰਵਾਉਣ ਵਾਸਤੇ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਲਾਇਨ ਸੁੱਚਾ ਰਾਮ ਜੀ, ਅਤੀ ਸਤਿਕਾਰਤ ਚੇਅਰਮੈਨ ਇਸ ਫੰਕਸ਼ਨ ਲਾਇਨ ਐਸ.ਪੀ. ਨਈਅਰ ਜੀ, ਸਾਡੇ ਬੰਗਾ ਰੀਜਨ ਦੇ ਰੂਹੇ ਰਵਾਂ ਮਹਾਨ ਲਾਇਨ ਆਗੂ, ਬਹੁਤ ਹੀ ਪਿਆਰੀ ਸ਼ਖਸੀਅਤ ਲਾਇਨ ਹਰਦੇਵ ਸਿੰਘ ਬੇਦੀ ਜੀ, ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ ਸਾਡੇ ਸਭ ਦੇ ਪਿਆਰੇ ਪਾਸਟ ਗਵਰਨਰ ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਵੱਖ-ਵੱਖ ਕਲੱਬਾਂ ਤੋਂ ਆਏ ਹੋਏ ਸੀਨੀਅਰ ਲਾਇਨ ਲੀਡਰਸ, ਵਿਸ਼ੇਸ਼ ਤੌਰ ਤੇ ਡਾਕਟਰ ਵਸ਼ਿਸ਼ਟ ਜੀ, ਔਰ ਅੱਜ ਦੇ ਇਸ ਫੰਕਸ਼ਨ ਜਿਹੜੇ ਆਯੋਜਿਤ ਕੀਤਾ ਗਿਆ ਕੈਂਪ ਦੇ ਸੰਚਾਲਕ ਡਾਕਟਰ ਸਾਹਿਬ ਬੈਠੇ ਆ ਸਾਡੇ, ਉਹ ਵੀ ਲਾਇਨ ਮੈਂਬਰ ਵੀ ਨੇ, ਜਤਿੰਦਰ ਮੋਹਨ ਜੀ, ਜਸਪਾਲ ਜੀ, ਹਰਨੇਕ ਸਿੰਘ ਜੀ, ਬਲਵੀਰ ਰਾਏ ਜੀ, ਸਾਡੀ ਬਿਟੀਆ ਰਾਣੀਆਂ ਬੈਠੀਆਂ ਧੀਆਂ ਸਾਡੀਆਂ, ਬੰਗਾ ਨਿਸ਼ਚੇ, ਬੰਗਾ ਮਹਿਕ, ਸਾਰੇ ਕਲੱਬਾਂ ਤੋਂ ਆਏ ਹੋਏ ਲਾਇਨ ਲੀਡਰਸ ਅਤੇ ਅੱਜ ਦੇ ਇਸ ਫੰਕਸ਼ਨ ਔਰ ਇਸ ਕੈਂਪ ਦੀਆਂ ਰੱਬ ਵਰਗੀਆਂ ਸ਼ਖਸੀਅਤਾਂ ਜਿਨ੍ਹਾਂ ਦੀ ਬਦੌਲਤ ਇਹ ਕੈਂਪ ਦਾ ਆਯੋਜਨ ਹੋ ਰਿਹਾ ਹੈ, ਇਹ ਸੰਗਤ ਬੈਠੀ ਹੈ। ਕਿਉਂਕਿ ਜਦੋਂ ਵੀ ਅਸੀਂ ਕੋਈ ਐਸਾ ਪਵਿੱਤਰ ਕਾਰਜ ਕਰਨ ਜਾਂਦੇ ਹਾਂ ਨਾ, ਇੱਕ ਗੱਲ ਕਦੇ ਵੀ ਨਹੀਂ ਭੁੱਲਣੀ ਚਾਹੀਦੀ। ਬੇਸ਼ੱਕ ਅਸੀਂ ਆਮ ਤੌਰ ਦੇ ਉੱਤੇ ਸ਼ਬਦਾਂ ਦੇ ਵਿੱਚ ਅਸੀਂ ਕਈ ਵਾਰੀ, ਤੇ ਇਹ ਹੁੰਦਾ ਵੀ ਹੈ, ਥੋੜ੍ਹੀ ਜਿਹੀ ਈਗੋ ਕਿਤੇ ਨਾ ਕਿਤੇ ਸਾਡੀ ਜਿਹੜੀ ਦਿਮਾਗ ਦੇ ਵਿੱਚ, ਕਿਉਂਕਿ ਈਗੋ ਹੀ ਹੈ ਜਿਹੜੀ ਬੰਦੇ ਨੂੰ ਭਜਾਈ ਫਿਰਦੀ ਹੈ, ਤੇ ਉਹ ਕਿਤੇ ਨਾ ਕਿਤੇ ਫਸੀ ਰਹਿੰਦੀ ਹੈ, ਤੇ ਉਹਦੇ ਨਾਲ ਅਸੀਂ ਇਸ ਤਰ੍ਹਾਂ ਲੱਗ ਜਾਂਦੇ ਹਾਂ ਕਿ ਅਸੀਂ ਕਰਤਾ ਬਣ ਜਾਂਦੇ ਹਾਂ। ਪਰ ਮਨੁੱਖ ਕਰਤਾ ਨਹੀਂ ਹੁੰਦਾ ਕਦੇ ਵੀ। ਮਨੁੱਖ ਤਾਂ ਉਸ ਕਰਤਾ ਪੁਰਖ ਦਾ ਇੱਕ ਬਹੁਤ ਹੀ ਲੱਖਾਂ ਗੁਣਾ, ਕਰੋੜਾਂ ਗੁਣਾ ਛੋਟਾ ਇੱਕ ਅੰਸ਼ ਆ। ਕਰਤਾ ਉਹੀ ਹੈ, ਉਹ ਪਰਮਾਤਮਾ ਆ। ਸ਼ੁਕਰ ਕਰਨਾ ਚਾਹੀਦਾ, ਸ਼ੁਕਰਾਨਾ ਕਰਨਾ ਚਾਹੀਦਾ। ਮੈਂ ਆਮ ਤੌਰ ਦੇ ਉੱਤੇ ਇਸੇ ਭਾਵਨਾ ਦੇ ਨਾਲ ਹੀ ਚੱਲਦਾ ਕਿ ਜਦੋਂ ਵੀ ਕੋਈ ਲੋੜਵੰਦ ਸਾਡੇ ਸਾਹਮਣੇ ਆਉਂਦਾ ਤੇ ਸਮਝ ਲੈਣਾ ਚਾਹੀਦਾ ਕਿ ਉਸ ਪ੍ਰਭੂ ਪਿਤਾ ਪਰਮਾਤਮਾ ਦੀ ਸਾਡੇ ਉੱਤੇ ਕਿਰਪਾ ਹੋਈ ਹੈ ਕਿ ਉਹਨੇ ਸਾਨੂੰ ਇਸ ਯੋਗ ਸਮਝਿਆ ਹੈ ਕਿ ਅਸੀਂ ਕਿਸੇ ਲੋੜਵੰਦ ਦੀ ਸੇਵਾ ਕਰਨ ਦੇ ਕਾਬਲ ਉਹਨੇ ਸਾਨੂੰ ਬਣਾਇਆ। ਇਹ ਸਾਡੇ ਹੱਥਾਂ ਦੇ ਰਾਹੀਂ, ਕਿਉਂਕਿ ਹੱਥ ਵੀ ਉਹਦੇ ਦਿੱਤੇ ਹੈ, ਇਹ ਸਰੀਰ ਦੇ ਰਾਹੀਂ ਸਰੀਰ ਵੀ ਉਹਦਾ ਦਿੱਤਾ, ਤੇ ਸਾਡੀ ਜੇਬ ਦੇ ਵਿੱਚ ਜੋ ਪੈਸਾ ਹੈ, ਜੋ ਦੌਲਤ ਹੈ, ਇਹ ਵੀ ਉਹਦੀ ਦਿੱਤੀ ਹੋਈ ਹੈ। ਵਰਨਾ ਕੋਈ ਅਸੀਂ ਇਹੋ ਜਿਹਾ ਕਾਰਜ ਨਹੀਂ ਕਰਦੇ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਸਿਰ ਤੋਂ ਟੋਕਰੀ ਨਹੀਂ ਲਹਿੰਦੀ, ਤੇ ਰਾਤ ਨੂੰ ਉਹਨਾਂ ਨੂੰ ਖਾਣ ਜੋਗੇ ਦਾਣੇ ਵੀ ਨਹੀਂ ਮਿਲਦੇ। ਤੇ ਸਾਡੇ 'ਚ ਕਿਹੜਾ ਵੱਡਾ ਗੁਣ ਹੈ? ਸਾਡੇ ਕਿਹੜੇ ਉਸ ਤੋਂ ਜ਼ਿਆਦਾ ਅੰਗ ਪੈਰ ਆ? ਇਹ ਉਸ ਪ੍ਰਭੂ ਪਿਤਾ ਪਰਮਾਤਮਾ ਦੀ ਕਿਰਪਾ ਆ ਕਿ ਸਾਨੂੰ ਉਹਨੇ ਆਪਣੇ ਵੱਲੋਂ, ਕਿਉਂਕਿ ਕਦੇ ਵੀ ਉਹ ਪਰਮਾਤਮਾ ਮਨੁੱਖੀ ਸਰੀਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਸੇਵਾ ਨਹੀਂ ਕਰਦਾ, ਉਹ ਸਾਡੇ ਰਾਹੀਂ ਸੇਵਾ ਕਰਵਾਉਂਦਾ ਹੈ ਲੋਕਾਂ ਦੀ। ਤੇ ਉਹਨੂੰ ਚੁਣਿਆ ਆ, ਹਰਦੇਵ ਸਿੰਘ ਬੇਦੀ ਨੂੰ ਚੁਣਿਆ ਆ, ਸੁੱਚਾ ਰਾਮ ਜੀ ਨੂੰ ਚੁਣਿਆ ਆ, ਹਰਨੇਕ ਸਿੰਘ ਹੁਣਾਂ ਨੂੰ ਚੁਣਿਆ ਆ, ਬਲਵੀਰ ਰਾਏ ਜੀ ਨੂੰ ਚੁਣਿਆ ਆ। ਇਹਦਾ ਮਤਲਬ ਇਹ ਆ ਕਿ ਉਸ ਪ੍ਰਭੂ ਪਿਤਾ ਪਰਮਾਤਮਾ ਦੀ ਸਾਡੇ ਤੇ ਕੋਈ ਵਿਸ਼ੇਸ਼ ਕਿਰਪਾ ਆ ਕਿ ਸਾਨੂੰ ਉਹਨੇ ਹੱਥ ਫੈਲਾਉਣ ਲਈ ਨਹੀਂ ਬਣਾਇਆ, ਸਗੋਂ ਇਸ ਤਰ੍ਹਾਂ ਦੇਣ ਲਈ ਬਣਾਇਆ। ਇਹ ਹੱਥ ਦੇਣ ਵਾਲਾ ਜਿਹੜਾ ਸਾਨੂੰ ਉਹਨੇ ਦਿੱਤਾ ਆ, ਇਟ ਮੀਨ ਸਮਝ ਲੈਣਾ ਚਾਹੀਦਾ ਕਿ ਉਸ ਪ੍ਰਭੂ ਪਿਤਾ ਪਰਮਾਤਮਾ ਦੀ ਕੋਈ ਵਿਸ਼ੇਸ਼ ਕਿਰਪਾ ਆ ਕਿ ਸਾਨੂੰ ਉਹਨੇ ਦੇਣ ਵਾਲਿਆਂ ਦੇ ਵਿੱਚ ਰੱਖਿਆ। ਸੋ ਵੀਰੋ, ਅੱਜ ਦਾ ਇਹ ਕੈਂਪ ਜਿਹੜਾ ਨਾ, ਉਸ ਪਰਮਾਤਮਾ ਦੀ ਕਿਰਪਾ ਦੀ ਬਦੌਲਤ, ਅਸੀਂ ਕਹਿੰਦੇ ਦਾਨੀ ਸੱਜਣ, ਦਾਨੀ ਕੋਈ ਨਹੀਂ ਹੈ ਸਾਡੇ ਚੋਂ, ਦਾਨੀ ਇੱਕੋ ਹੀ ਹੈ, ਉਹੀ। ਇਹ ਅਸੀਂ ਤਾਂ ਉਹਨਾਂ ਨੇ ਦਾਨੀ ਵੀ ਬਣਾਇਆ, ਉਹਨੇ ਬਣਾਇਆ। ਜੇ ਉਹ ਨਾ ਦੌਲਤ ਦੇਵੇ ਤਾਂ ਤੁਸੀਂ ਦਾਨੀ ਕਾਹਦੇ? ਜੇ ਉਹਨੇ ਦੌਲਤ ਦਿੱਤੀ ਤਾਂ ਤੁਸੀਂ ਦਾਨੀ। ਸੋ ਇਸ ਕਰਕੇ ਕਦੇ ਵੀ ਇਹ ਮਨ ਦੇ ਵਿੱਚ ਨਾ ਲੈ ਕਿ ਮੈਂ ਕੀਤਾ, ਕਰਨ ਵਾਲਾ ਉਹੀ ਹੈ, ਕਰਵਾਉਣ ਵਾਲਾ ਉਹੀ ਹੈ। ਇੱਕ ਵਾਰ ਫੇਰ ਸਮੁੱਚੀ ਟੀਮ ਨੂੰ, ਔਰ ਮੈਂ ਕਹਿੰਦਾ ਸਮੁੱਚੀ ਟੀਮ ਹੀ ਨਹੀਂ, ਬੰਗਾ ਦੇ ਸਮੂਹ ਲਾਇਨ ਮੈਂਬਰ ਚ ਕਿਸੇ ਵੀ ਕਲੱਬ ਦੇ ਆ, ਉਹ ਸਾਰੇ ਇੱਕ ਹੀ ਹੈ, ਸਾਰਾ ਭਾਈਚਾਰਾ ਸਿਰਫ ਐਵੇਂ ਪਰਿਵਾਰ ਦੇ ਮੈਂਬਰਾਂ ਵਾਂਗ ਅਲੱਗ-ਅਲੱਗ ਸ਼ਕਲਾਂ ਹੀ ਆ ਸਾਰੇ। ਕਿਤੇ ਨਾ ਅੱਜ ਕਿਤੇ ਕੋਈ ਕੈਂਪ ਲਾ ਦਿੰਦਾ, ਕੱਲ੍ਹ ਨੂੰ ਕਿਤੇ ਲਾ ਦਿੰਦਾ। ਸਾਰਿਆਂ ਨੂੰ, ਬੰਗੇ ਵਾਲੇ ਵੀਰਾਂ ਨੂੰ ਕੋਟਾਨ ਕੋਟ ਮੁਬਾਰਕਬਾਦ। ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਵਿੱਚ ਜੁਟੇ ਰਹਿਣ। ਔਰ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਹੈ ਸਾਡੇ ਰਿਟਾਇਰਡ ਡੀਓ ਸਾਹਿਬ ਸਰ ਅਮਰਜੀਤ ਖਟਕੜ ਜੀ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਬਹੁਤ ਹੀ ਪਿਆਰੀ ਸ਼ਖਸੀਅਤ ਹੈ, ਸਾਡੇ ਲਾਇਨਿਜ਼ਮ ਦਾ ਥੰਮ੍ਹ ਹੈ ਇਸ ਏਰੀਏ ਦਾ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਪਿਆਰੇ ਵੀਰ ਔਰ ਸਾਡੀ ਡਿਸਟ੍ਰਿਕਟ 321 ਡੀ ਦੇ ਇੱਕ ਬਹੁਤ ਹੀ ਕਰਮਠ ਲਾਇਨ, ਲਾਇਨ ਸੁੱਚਾ ਰਾਮ ਜੀ। ज़रूरी नहीं कि रोज हम सजदे हों, उसमें खुदा का नाम आए। ज़रूरी नहीं रोज हम सजदे हों, उसमें खुदा का नाम आए। जिंदगी तो खुद एक इबादत है, जिंदगी तो खुद एक इबादत है, बशर्ते वो किसी के काम आए। ਇਸ ਸੋਚ ਨੂੰ ਲੈ ਕੇ ਚੱਲੇ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਦੇ ਸਾਰੇ ਹੀ ਮੈਂਬਰ, ਅੱਜ ਦੇ presiding officer, Charter President of Lions Club Banga City Smile, Lion SP Nayyar ਜੀ। ਔਰ ਜਦੋਂ ਅਸੀਂ ਐਸਪੀ ਨਈਅਰ ਜੀ ਨੂੰ ਮਿਲਦੇ ਹਾਂ, ਇਹਨਾਂ ਦੇ ਦਰਸ਼ਨ ਕਰਦੇ ਹਾਂ, ਤਾਂ ਸਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਪਾਪਾ ਜੀ, ਜਿਨ੍ਹਾਂ ਨੂੰ ਮੈਂ ਬੜੇ ਪਿਆਰ ਨਾਲ ਪਾਪਾ ਜੀ ਕਹਿੰਦਾ ਸੀ, ਬਲਦੇਵ ਨਈਅਰ ਜੀ ਦੀ ਯਾਦ ਆ ਜਾਂਦੀ ਹੈ। ਔਰ ਸੱਚਾਈ ਹੈ ਕਿ ਕਿਸੇ ਵੇਲੇ ਇਮੋਸ਼ਨਲ ਹੋ ਜਾਈਦਾ ਹੈ। ਇਸ ਏਰੀਏ ਵਿੱਚ ਆਈਦਾ ਸੀਗਾ ਤੇ ਪਾਪਾ ਜੀ ਦੇ ਕੋਲੋਂ ਬਹਿ ਕੇ ਤੇ ਪਾਪਾ ਜੀ ਕੋਲ ਪਿਆਰ ਲੈ ਕੇ ਤੇ ਪਾਪਾ ਜੀ ਕੋਲ ਮੋਟੀਵੇਸ਼ਨ ਲੈ ਕੇ ਡਿਸਟ੍ਰਿਕਟ ਦੇ ਵਿੱਚ ਜਾ ਕੇ ਅਸੀਂ ਕੰਮ ਕਰਦੇ ਸੀ। ਜਿੰਨਾ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ, ਉਹ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਪਾਪਾ ਬਲਦੇਵ ਨਈਅਰ ਜੀ। ਚਾਰਟਰ ਸੈਕਟਰੀ ਔਰ ਅੱਜ ਦੇ ਇਸ ਕੈਂਪ ਦੇ ਵਿਸ਼ੇਸ਼ ਸਹਿਯੋਗੀ ਲਾਇਨ ਹਰਮੇਸ਼ ਸਿੰਘ ਜੀ ਔਰ ਅੱਜ ਦੇ ਗੈਸਟ ਆਫ ਆਨਰ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਲਾਇਨ ਸਵਰਨ ਸਿੰਘ ਖਾਲਸਾ ਜੀ, ਪ੍ਰਿੰਸੀਪਲ, ਇਹ ਸਾਰੇ ਕਹਿੰਦੇ ਆ, ਡਿਪਟੀ ਡੀਓ ਕਹਿੰਦੇ ਆ, ਕੋਈ ਡੀਓ ਕਹਿੰਦੇ ਆ, ਮੇਰੇ ਤਾਂ ਜ਼ਬਾਨ ਤੇ ਪ੍ਰਿੰਸੀਪਲ ਚੜ੍ਹਿਆ ਹੋਇਆ ਹੈ ਤੇ ਮੈਂ ਫੇਰ ਇਹਨਾਂ ਨੂੰ ਪ੍ਰਿੰਸੀਪਲ ਹੀ ਕਹਿੰਦਾ ਹਮੇਸ਼ਾ ਹੀ। ਲਾਇਨ ਅਮਰਜੀਤ ਖਟਕਰ ਜੀ, ਉਹਦੇ ਨਾਲੋਂ ਵੀ, ਪ੍ਰਿੰਸੀਪਲ ਨਾਲੋਂ ਵੀ ਜ਼ਿਆਦਾ ਜਿਹੜਾ ਵੱਡਾ ਅਹੁਦਾ ਹੈ ਕਿ ਮੇਰੇ ਉਹ ਬਹੁਤ ਪਿਆਰੇ ਵੀਰ ਨੇ, ਬਹੁਤ ਹੀ ਅੱਛੇ ਮੇਰੇ ਦੋਸਤ ਨੇ, ਲਾਇਨ ਅਮਰਜੀਤ ਖਟਕਰ ਜੀ, ਲਾਇਨ ਡਾਕਟਰ ਵਸ਼ਿਸ਼ਟ ਜੀ, ਲਾਇਨ ਡਾਕਟਰ ਮੁਕੇਸ਼ ਉਪਾਧਿਆਏ ਜੀ ਔਰ ਅੱਜ ਦੇ ਇਸ ਪ੍ਰੋਜੈਕਟ ਦੇ ਚੇਅਰਮੈਨ, ਬਹੁਤ ਹੀ ਡਾਇਨਾਮਿਕ ਡੈਸ਼ਿੰਗ ਲਾਇਨ। ਮੈਂ ਸੁਣ ਰਿਹਾ, ਕਰ ਰਹੇ ਗੱਲਾਂ ਹੋ ਰਹੀਆਂ ਕਿ ਇਸ ਕਲੱਬ ਦੇ ਬਹੁਤ ਹੀ ਡੈਸ਼ਿੰਗ ਲਾਇਨ ਨੇ ਹਰਦੇਵ ਬੇਦੀ ਜੀ। ਕਲੱਬ ਦੇ ਨਹੀਂ, ਉਹ ਡਿਸਟ੍ਰਿਕਟ ਦੇ ਬੜੇ ਡੈਸ਼ਿੰਗ ਲਾਇਨ ਨੇ ਔਰ ਡਿਸਟ੍ਰਿਕਟ ਦੇ ਵਿੱਚ ਐਕਟਿਵਲੀ ਪਾਰਟਿਸਿਪੇਟ ਕਰਦੇ ਨੇ। ਸਾਹਮਣੇ ਬੈਠੇ ਲਾਇਨ ਦੋਸਤ, ਵੱਖ-ਵੱਖ ਬੰਗਾ ਰੀਜਨ ਦੇ ਕਲੱਬਾਂ ਤੋਂ ਆਏ ਹੋਏ, ਲਾਇਨਸ ਕਲੱਬ ਬੰਗਾ ਮਹਿਕ ਦੇ ਪ੍ਰੈਜ਼ੀਡੈਂਟ, ਬਹੁਤ ਹੀ ਮੇਰੇ ਪਿਆਰੇ ਮਿੱਤਰ, ਬਹੁਤ ਹੀ ਹਰਨੇਕ ਜੀ, ਸਾਗਰ ਜੀ, ਬੰਗਾ ਨਿਸ਼ਚੇ ਤੋਂ ਬਲਬੀਰ ਜੀ, ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਦੇ ਸੈਕਟਰੀ ਕੁਲਵਿੰਦਰ ਪੂਨੀ ਜੀ ਔਰ ਬੰਗਾ ਨਿਸ਼ਚੇ ਦੇ ਸਾਡੇ ਸਤਿਕਾਰਯੋਗ ਭੈਣ ਜੀ ਔਰ ਇਸ ਕੈਂਪ ਦੇ ਲਾਭਾਰਥੀ ਹੋ। ਸਭ ਤੋਂ ਪਹਿਲੇ ਤਾਂ ਮੈਂ ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਦੇ ਇੱਕ ਇੱਕ ਮੈਂਬਰ ਨੂੰ ਮੁਬਾਰਕਬਾਦ ਦਿਆਂਗਾ ਕਿ ਜਿਨ੍ਹਾਂ ਨੇ ਅੱਜ ਸੇਵਾ ਦੇ ਖੇਤਰ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਸਥਾਪਿਤ ਕੀਤਾ। ਬਹੁਤ ਵੱਡਾ ਇਹ ਕੰਮ ਹੈ ਕਿ ਕਿਸੇ ਨੂੰ ਅੱਖਾਂ ਦੀ ਰੋਸ਼ਨੀ, ਖਾਸ ਕਰ ਉਸ ਵਰਗ ਦੇ ਵਿੱਚ ਜਿੱਥੇ ਥੋੜਾ ਜਿਹਾ ਮਾਇਕ ਤੌਰ ਦੇ ਉੱਤੇ ਕਮੀ ਹੋਵੇ, ਔਰ ਉਹਨਾਂ ਨੂੰ ਅੱਖਾਂ ਦੀ ਰੋਸ਼ਨੀ ਵਾਪਸ ਲਿਆ ਕੇ ਦੇਣੀ ਬਹੁਤ ਵੱਡਾ ਕੰਮ ਹੈ। ਇੱਕ ਵਾਰੀ ਮੈਂ ਸਟੇਜ ਵਾਲੇ ਸਾਰੇ ਵੀਰਾਂ ਨੂੰ ਕਹਾਂਗਾ, ਜ਼ੋਰਦਾਰ ਤਾੜੀਆਂ ਲਾਇਨ ਬੰਗਾ ਸਿਟੀ ਸਮਾਇਲ ਦੇ ਸਾਰੇ ਮੈਂਬਰਾਂ ਵਾਸਤੇ। ਔਰ ਡਿਸਟ੍ਰਿਕਟ 321D ਸਾਡੇ ਦੀਆਂ ਕਿ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਲੱਬਾਂ ਨੇ, ਬੇਸ਼ੱਕ ਮੈਂਬਰਸ਼ਿਪ ਦੇ ਵਿੱਚ ਵੀ ਬਹੁਤ ਜ਼ਿਆਦਾ ਕਲੱਬਾਂ ਹੈ। ਸੁੱਚਾ ਸਿੰਘ ਜੀ ਕਹਿ ਰਹੇ ਸੀ ਕਿ ਸਾਡੀ ਕਲੱਬ ਮੈਂਬਰਸ਼ਿਪ ਵਿੱਚ ਛੋਟੀ ਹੈ, ਪਰ ਮੈਂ ਇਸ ਕਲੱਬ ਦੀ ਜਿਹੜੀ ਗਿਣਤੀ, ਮੇਰੀ ਨਜ਼ਰਾਂ ਦੇ ਵਿੱਚ ਜਿਹੜੀ ਇਸ ਕਲੱਬ ਦੀ ਗਿਣਤੀ ਹੈ, ਬਹੁਤ ਵੱਡੇ ਮੈਂਬਰਾਂ ਦੇ ਵਿੱਚ ਗਿਣਤੀ ਹੈ ਔਰ ਸੇਵਾ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਇਹ ਕਲੱਬ ਹੈ। ਇੱਕ ਵਾਰੀ ਫਿਰ ਜ਼ੋਰਦਾਰ ਤਾੜੀਆਂ ਬੰਗਾ ਸਿਟੀ ਵਾਸਤੇ। ਦੋਸਤੋ, ਡਿਸਟ੍ਰਿਕਟ ਦੇ ਵਿੱਚ ਸਾਡਾ ਡਿਸਟ੍ਰਿਕਟ ਲੇਹ ਲਦਾਖ ਤੋਂ ਲੈ ਕੇ ਤੇ ਇਹ ਆਪਣਾ ਫਿਲੌਰ ਤੱਕ ਡਿਸਟ੍ਰਿਕਟ ਹੈ ਸਾਡਾ। ਇੱਧਰਲੇ ਪਾਸੇ ਸੁਲਤਾਨਪੁਰ ਏਰੀਆ ਸਾਰਾ ਇੱਧਰ ਚੱਲ ਜਾਈਏ, ਧਰਮਸ਼ਾਲਾ ਚਲੇ ਜਾਈਏ, ਹਿਮਾਚਲ ਦਾ ਸਾਰਾ ਏਰੀਆ ਵਿੱਚ ਹੈ। ਸਾਰੀਆਂ ਕਲੱਬਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਦਾ, ਜਾਣ ਦਾ ਮੌਕਾ ਮਿਲਦਾ ਹੈ। ਪਰ ਜਿਸ ਤਰ੍ਹਾਂ ਦੇ ਸੇਵਾ ਦੇ ਕੰਮ ਬੰਗਾ ਰੀਜਨ ਦੀਆਂ ਸਾਰੀਆਂ ਕਲੱਬਾਂ ਹੀ ਕਰਦੀਆਂ ਨੇ, ਇਹ ਨਹੀਂ ਕਿ ਮੈਂ ਚਲੋ ਬੰਗਾ ਸਿਟੀ ਸਮਾਇਲ ਦੇ ਵਿੱਚ ਬੈਠਾ, ਮੈਂ ਗੱਲ ਬੰਗਾ ਸਿਟੀ ਸਮਾਇਲ ਦੀ ਕਰਾਂਗਾ। ਬੰਗਾ ਰੀਜਨ ਦੀਆਂ ਸਾਰੀਆਂ ਕਲੱਬਾਂ ਹੀ ਬਹੁਤ ਵੱਡੇ ਵੱਡੇ ਸੇਵਾ ਦੇ ਕੰਮ ਕਰਦੀਆਂ ਨੇ, ਪਰ ਜੇ ਗੱਲ ਬੰਗਾ ਸਿਟੀ ਸਮਾਇਲ ਦੀ ਕੀਤੀ ਜਾਵੇ ਤਾਂ ਮੈਨੂੰ ਯਾਦ ਹੈ ਕਿ ਅਸੀਂ ਇਹ ਦੇਖਿਆ ਕਿ ਇੱਕ ਇੱਕ ਹਫ਼ਤੇ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪ੍ਰੋਜੈਕਟ ਬੰਗਾ ਸਿਟੀ ਸਮਾਇਲ ਦੇ ਵਿੱਚ ਹੋਣੇ। ਔਰ ਅੱਜ ਵੀ ਉਸੇ ਰਫ਼ਤਾਰ ਦੇ ਨਾਲ ਬੰਗਾ ਸਿਟੀ ਸਮਾਇਲ ਸੇਵਾ ਦੇ ਖੇਤਰ ਦੇ ਕਿਤੇ ਵੀ ਪਿੱਛੇ ਨਹੀਂ ਹਟੀ। ਬੇਸ਼ੱਕ ਸਾਡੇ ਡਿਸਟ੍ਰਿਕਟ ਦੇ ਵਿੱਚ ਖੜੌਤ ਆਈ ਹੈ, ਸਾਡੇ ਲਾਇਨਿਜ਼ਮ ਦੇ ਵਿੱਚ ਡਰਟੀ ਪੋਲਿਟਿਕਸ ਨੇ ਸਾਡੇ ਲਾਇਨਿਜ਼ਮ ਨੂੰ ਗੰਦਾ ਕੀਤਾ ਹੈ, ਮੈਨੂੰ ਇੱਥੇ ਕਹਿਣ ਦੇ ਵਿੱਚ ਬਿਲਕੁਲ ਕਿਤੇ ਵੀ ਝਾਕਾ ਨਹੀਂ, ਪਰ ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਦੇ ਸੇਵਾ ਦੇ ਕੰਮਾਂ ਦੇ ਵਿੱਚ ਕਿਤੇ ਵੀ ਖੜੌਤ ਨਹੀਂ ਆਈ ਔਰ ਲਾਇਨਸ ਕਲੱਬ ਬੰਗਾ ਸਿਟੀ ਸਮਾਇਲ ਉਸੇ ਤਰ੍ਹਾਂ ਹੀ ਅੱਜ ਵੀ ਸੇਵਾ ਦੇ ਕੰਮ ਕਰ ਰਹੀ ਹੈ। ਮੈਂ ਇਹਨਾਂ ਨੂੰ ਨਮਨ ਕਰਦਾ, ਇਹਨਾਂ ਨੂੰ ਨਮਸਕਾਰ ਕਰਦਾ ਔਰ ਮੈਂ ਫਿਰ ਉਸ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਵਾਹਿਗੁਰੂ ਨਜ਼ਰ ਨਾ ਲੱਗੇ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ ਔਰ ਇਹਨਾਂ ਨੂੰ ਪਰਮਾਤਮਾ ਵੱਧ ਤੋਂ ਵੱਧ ਸਮਰਿੱਧੀ ਦੇਵੇ ਤਾਂ ਕਿ ਹੋਰ ਜ਼ਿਆਦਾ ਸੇਵਾ ਇਹ ਕਰਨ।
ਅੱਜ ਜਿਹੜੇ ਇੱਥੇ ਇਸ ਕਲੱਬ ਦਾ, ਇਸ ਪ੍ਰੋਜੈਕਟ ਦਾ ਲਾਭਾਰਥੀ ਨੇ, ਜਿਹੜੇ ਲਾਭ ਲੈਣ ਆਏ ਨੇ, ਮੈਂ ਉਹਨਾਂ ਵਾਸਤੇ ਵੀ ਅਰਦਾਸ ਕਰਾਂਗਾ, ਡਾਕਟਰਾਂ ਵਾਸਤੇ ਵੀ ਅਰਦਾਸ ਕਰਾਂਗਾ ਕਿ ਪਰਮਾਤਮਾ ਅਕਾਲ ਪੁਰਖ ਡਾਕਟਰਾਂ ਦੇ ਹੱਥਾਂ ਦੇ ਵਿੱਚ ਸ਼ਫਾ ਬਖਸ਼ੇ ਕਿ ਇਹਨਾਂ ਦਾ ਜਿਹੜਾ ਇਲਾਜ ਹੈ, ਬਿਲਕੁਲ ਸਹੀ ਇਲਾਜ ਹੋਵੇ। ਔਰ ਤੁਸੀਂ ਵੀ ਸਾਰਿਆਂ ਨੇ, ਜਿੰਨੇ ਲਾਭਾਰਥੀ ਨੇ, ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਵਾਸਤੇ ਔਰ ਲਾਇਨਸ ਵਾਸਤੇ ਹਮੇਸ਼ਾ ਹੀ ਅਰਦਾਸ ਕਰਨੀ ਹੈ ਕਿ ਇਸੇ ਤਰ੍ਹਾਂ ਹੀ ਇਹ ਸੇਵਾ ਦੇ ਕੰਮ ਕਰਦੇ ਰਹਿਣ। ਸੁੱਚਾ ਰਾਮ ਜੀ ਦੱਸ ਰਹੇ ਸਨ ਕਿ ਸੱਚਾਈ ਨੂੰ ਥੋੜ੍ਹੀ ਦੇਰ ਲਈ ਰੋਕਿਆ ਜਾ ਸਕਦਾ ਹੈ ਜਾਂ ਪਿੱਛੇ ਕੀਤਾ ਜਾ ਸਕਦਾ ਹੈ, ਪਰ ਸੱਚਾਈ ਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ। ਔਰ ਅੱਜ ਸੱਚਾਈ ਦੀ ਜਿੱਤ ਹੋਈ ਔਰ ਉਹਨਾਂ ਬੰਦਿਆਂ ਦੇ ਉੱਤੇ, ਮੂੰਹ ਦੇ ਉੱਤੇ, ਚਲੋ ਮੈਂ ਕੋਈ ਗਲਤ ਲਫ਼ਜ਼ ਨਹੀਂ ਬੋਲਾਂਗਾ ਉਹਨਾਂ ਵਾਸਤੇ ਵੀ, ਉਹਨਾਂ ਬੰਦਿਆਂ ਦੇ ਲਈ ਇੱਕ ਬਹੁਤ ਵੱਡਾ ਸਬਕ ਹੈ ਜਿਨ੍ਹਾਂ ਨੇ ਡਰਟੀ ਪੋਲਿਟਿਕਸ ਕਰਕੇ ਜੋ ਖਾਲਸਾ ਜੀ ਉੱਤੇ ਵਾਰ ਕੀਤਾ, ਉਹਨਾਂ ਦੇ ਲਈ ਇੱਕ ਬਹੁਤ ਵੱਡਾ ਸਬਕ ਹੈ ਕਿ ਉਸ ਅਕਾਲ ਪੁਰਖ ਨੇ ਸੱਚਾਈ ਦੀ ਜਿੱਤ ਕੀਤੀ। ਔਰ ਸਾਨੂੰ ਸਾਰਿਆਂ ਨੂੰ ਸਾਡੇ ਜੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਲਾਇਨ ਏਪੀ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ। ਜ਼ੋਰਦਾਰ ਤਾੜੀਆਂ ਉਹਨਾਂ ਦੇ ਲਈ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ। ਸਾਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਔਰ ਉਹਨਾਂ ਦੇ ਮਨ ਦੇ ਵਿੱਚ ਕਸਕ ਸੀ, ਜਦੋਂ ਅੱਜ ਤੋਂ 5-6 ਸਾਲ ਪਹਿਲੇ ਜਦੋਂ ਇਹ ਕਾਰਾ ਵਰਤਿਆ, ਉਹਨਾਂ ਨਾਲ ਡਾਇਲੌਗ ਉਦੋਂ ਵੀ ਚੱਲ ਰਿਹਾ ਸੀ ਔਰ ਉਹਨਾਂ ਦੇ ਮਨ ਦੇ ਵਿੱਚ ਬੜੀ ਕਸਕ ਸੀ ਕਿ ਇਹ ਸਾਡੇ ਡਿਸਟ੍ਰਿਕਟ 321D ਦੇ ਵਿੱਚ ਬਹੁਤ ਹੀ ਗਲਤ ਕੰਮ ਹੋਇਆ, ਬਹੁਤ ਹੀ ਨਜਾਇਜ਼ ਕੰਮ ਹੋਇਆ ਔਰ ਬਹੁਤ ਗਲਤ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਪਾਸਟ ਡਿਸਟ੍ਰਿਕਟ ਗਵਰਨਰ ਦਾ ਅਹੁਦਾ ਜਿਹੜਾ ਹੈ ਉਹ ਖੋਹਿਆ ਗਿਆ। ਔਰ ਲਾਇਨ ਏਪੀ ਸਿੰਘ ਜੀ ਉਹਨਾਂ ਨੇ ਉਹਨੂੰ ਬਿਲਕੁਲ ਆਪਣਾ ਸਮਾਂ ਆਉਣ ਦੇ ਉੱਤੇ, ਸਹੀ ਜਗ੍ਹਾ ਦੇ ਉੱਤੇ, ਸਹੀ ਤਰੀਕੇ ਦੇ ਨਾਲ ਉਹ ਸਾਰਾ ਉਹਨੂੰ ਕਾਨੂੰਨੀ ਵਿਵਸਥਾ ਪੂਰੀ ਕਰਕੇ ਉਹ ਅੱਜ ਖਾਲਸਾ ਜੀ ਦਾ ਜਿਹੜਾ ਪਾਸਟ ਡਿਸਟ੍ਰਿਕਟ ਗਵਰਨਰ ਦਾ ਜਿਹੜਾ ਆਨਰ ਹੈ, ਉਸੇ ਤਰ੍ਹਾਂ ਹੀ ਵਾਪਸ ਆਇਆ। ਖਾਲਸਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੈ। सोई राहों को जलाएंगे, कुछ रंग उड़ाएंगे, कुछ रंग जमाएंगे, जहां से भी गुजरेंगे, कुछ फूल उगाएंगे, कुछ फूल उगाएंगे। Thank you. ਜੈ ਹਿੰਦ, ਜੈ ਲਾਇਨ।
ਸਟੇਜ ਤੇ ਬਿਰਾਜਮਾਨ ਬਹੁਪੱਖੀ ਸ਼ਖਸੀਅਤਾਂ ਔਰ ਸਾਡੇ ਵੱਡੇ ਵੀਰ ਲਾਇਨ ਏਵਮ ਦਾ ਥੰਮ੍ਹ ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਲਾਇਨ ਸਵਰਨ ਸਿੰਘ ਖਾਲਸਾ ਜੀ, ਲਾਇਨਸ ਕਲੱਬ ਸਿਟੀ ਸਮਾਈਲ ਦੀ ਸਾਰੀ ਟੀਮ ਔਰ ਲਾਇਨਸ ਕਲੱਬ ਬੰਗਾ ਮਹਿਕ ਦੇ ਮੈਂਬਰ ਸਾਹਿਬਾਨ ਡਾਕਟਰ ਬਲਵੀਰ ਸਿੰਘ ਜੀ, ਲਾਇਨ ਜਤਿੰਦਰ ਮੋਹਨ ਜੀ, ਪ੍ਰੈਸ ਤੋਂ ਕਲਸੀ ਜੀ। ਔਰ ਸਭ ਤੋਂ ਪਹਿਲਾਂ ਮੈਂ ਇਸ ਪਰਿਵਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਬਾਣੀ ਦਾ ਫਰਮਾਨ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੇਸਣ ਪਾਈਐ। ਮੇਰੀ ਮੁਰਾਦ ਸਰਦਾਰ ਹਰਮੇਸ਼ ਸਿੰਘ ਜੀ, ਗੁਰਦਿਆਲ ਸਿੰਘ ਜੀ, ਜਿਨ੍ਹਾਂ ਨੇ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਦੇ ਰਾਹੀਂ ਇੱਕ ਮਾਨਵਤਾ ਦੀ ਸੇਵਾ ਦਾ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਫਰਮਾਨ ਹੈ ਕਿ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਕਿ ਅੱਖਾਂ ਦਾ ਔਰ ਦੰਦਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਅਹਿਮੀਅਤ ਹੈ। ਡਾਕਟਰ ਸਾਹਿਬਾਨ, ਸਾਡੇ ਕੋਲ ਸ਼੍ਰੀ ਗੁਰੂ ਰਵਿਦਾਸ ਹਸਪੀਟਲ ਦੀ ਟੀਮ ਬੈਠੀ ਹੈ, ਡਾਕਟਰ ਉਪਧਿਆਏ ਜੀ, ਜਿਹੜੇ ਕਿ ਮਾਹਰ ਨੇ, ਤੁਹਾਡੀਆਂ ਅੱਖਾਂ ਦੇ ਆਪਰੇਸ਼ਨ ਕਰਨਗੇ ਔਰ ਇਹ ਲਾਇਨਸ ਕਲੱਬ ਸਿਟੀ ਸਮਾਈਲ ਦੇ ਮੈਂਬਰ ਵੀ ਹੈ। ਹੈ ਵੀ ਹਮੇਸ਼ਾ ਮਾਨਵਤਾ ਦੀ ਸੇਵਾ ਦੇ ਵਿੱਚ ਆ ਜਿਹੜਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਪ੍ਰਮਾਤਮਾ ਜਦੋਂ ਮਾਨਵਤਾ ਦੀ ਸੇਵਾ ਕਰਵਾਉਂਦਾ, ਜਿੱਦਾਂ ਕਿ ਮੇਰੇ ਵੱਡੇ ਵੀਰ ਸੁੱਚਾ ਸਿੰਘ ਜੀ ਨੇ ਕਿਹਾ ਕਿ ਕਿਸੇ ਨਾ ਕਿਸੇ ਨੂੰ ਮੋਹਰਾ ਜ਼ਰੂਰ ਬਣਾਉਂਦਾ, ਕਿ ਡਾਕਟਰੀ ਇਲਾਜ ਇੰਨਾ ਮਹਿੰਗਾ ਕਿ ਆਮ ਜਿਹੜਾ ਗਰੀਬ ਹੈ ਉਹਦੇ ਵੱਸ ਦੀ ਗੱਲ ਨਹੀਂ ਹੈ। ਸੋ ਇਹ ਉਪਰਾਲਾ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਦਾ, ਸਾਡੇ ਦਾਨੀ ਸੱਜਣਾ ਦਾ ਇੱਕ ਬਹੁਤ ਵੱਡਾ ਉਪਰਾਲਾ ਕਿ ਉਹਨਾਂ ਲੋਕਾਂ ਨੂੰ ਅੱਖਾਂ ਦੀ ਰੋਸ਼ਨੀ ਦੇਣੀ ਜਿਨ੍ਹਾਂ ਨੂੰ ਇਸ ਦੀ ਬਹੁਤ ਜ਼ਰੂਰਤ ਹੈ, ਕਿ ਜੀਵਨ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਹੈ ਔਰ ਜੀਵਨ ਦੇ ਅੰਧੇਰੇ ਤੋਂ ਬਚਾਉਣ ਵਾਸਤੇ ਲਾਇਨਸ ਕਲੱਬ ਸਿਟੀ ਸਮਾਈਲ ਮੋਹਰੀ ਰੋਲ ਅਦਾ ਕਰ ਰਹੀ ਹੈ। ਮੈਂ ਆਪਣੇ ਵੱਲੋਂ, ਆਪਣੀ ਕਲੱਬ ਲਾਇਨਸ ਕਲੱਬ ਮੁਕੰਦਪੁਰ ਵੱਲੋਂ ਸਾਰੇ ਮੈਂਬਰ ਸਾਹਿਬਾਨ ਦਾ ਇਹ ਸ਼ੁਕਰੀਆ ਵੀ ਕਰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇੱਦਾਂ ਦੀ ਮਾਨਵਤਾ ਦੀ ਸੇਵਾ ਦੇ ਵਿੱਚ ਇਹ ਹਮੇਸ਼ਾ ਤਤਪਰ ਰਹਿਣ, ਅੱਗੇ ਆ ਕੇ ਕੰਮ ਕਰਨ। ਸਾਡੀ ਕਲੱਬ ਵੱਲੋਂ ਇਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਲਾਇਨ ਸੁੱਚਾ ਰਾਮ ਜੀ, ਗਵਰਨਰ ਸਾਹਿਬ, ਇਹ ਸਾਡੇ ਸੁੱਚਾ ਰਾਮ ਜੀ ਸ਼ਬਦਾਂ ਦੇ ਜਾਦੂਗਰ ਆ। ਇਸ ਲਈ ਅਕਸਰ ਅਸੀਂ ਇਹਨਾਂ ਨੂੰ ਮੰਚ ਸੰਚਾਲਕ ਦਾ ਮੌਕਾ ਦਈਦਾ, ਕਿਉਂਕਿ ਜਦੋਂ ਆਪਣੇ ਸ਼ਬਦਾਂ ਦੇ ਨਾਲ ਜਾਦੂ ਬਖੇਰਦੇ ਆ ਤੇ ਉਹ ਜਿਹੜਾ ਸਾਰਾ ਮੂਹਰੇ on the dais, off the dais ਜਿਹਨੂੰ ਆਪਾਂ ਕਹਿੰਦੇ ਆ, ਆਇਓ ਸੱਜਣ, ਉਹਨਾਂ ਦਾ ਦਿਲ ਕੀਲ ਕੇ ਰੱਖ ਦਿੰਦੇ ਆ ਵੀ ਉਹ ਕਿਤੇ ਕੁਰਸੀ ਤੋਂ ਹਿਲਦੇ ਵੀ ਨਹੀਂ, ਇੱਕ ਟੱਕ ਦੇਖਦੇ ਆ, ਇੱਕ ਟੱਕ ਸੁਣਦੇ ਆ ਵੀ ਉਹ ਕਹਿ ਕੀ ਰਹੇ ਆ। ਉਹ ਇਹਨਾਂ ਦੀ ਆਵਾਜ਼ ਤੁਹਾਡੇ ਦਿਲ ਤੱਕ ਪਹੁੰਚਦੀ ਆ ਔਰ ਇਸ ਲਈ ਵਧਾਈ ਦੇ ਪਾਤਰ। ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਤਾਰੁਫ਼ ਕਰਾਇਆ ਸਾਰੇ ਸੱਜਣਾਂ ਦੇ ਸਾਹਮਣੇ। ਤੇ ਜਿਹੜੀ ਮੇਰੀ ਡਿਊਟੀ ਆ, ਮੈਂ welcome ਕਰਦਾ ਐਡੀ ਦੂਰੋਂ ਚੱਲ ਕੇ ਆਏ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਜੋ ਜਲੰਧਰ ਤੋਂ ਚੱਲ ਕੇ ਆਏ ਆ, ਤੇ ਸਰਦਾਰ ਸਵਰਨ ਸਿੰਘ ਖਾਲਸਾ ਜੀ, ਪਾਸਟ ਡਿਸਟ੍ਰਿਕਟ ਗਵਰਨਰ, ਜੋ ਸੁਲਤਾਨਪੁਰ ਤੋਂ ਚੱਲ ਕੇ ਆਏ ਆ।
ਲਾਇਨ ਹਰਦੇਵ ਸਿੰਘ ਬਿਰਦੀ ਜੀ, ਜਿੱਦਾਂ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਲਾਇਨ ਕਲੱਬ ਬੰਗਾ ਸਿਟੀ ਸਮਾਈਲ ਵੱਲੋਂ ਇੱਥੇ ਪ੍ਰੋਜੈਕਟ ਲਗਾਇਆ ਗਿਆ, ਅੱਖਾਂ ਦਾ ਪ੍ਰੋਜੈਕਟ ਲਗਾਇਆ ਗਿਆ, ਔਰ ਕੀ ਕਹੋਗੇ ਇਸ ਮੌਕੇ ਤੇ?
ਇਹ ਪ੍ਰੋਜੈਕਟ ਜਿਹੜਾ ਅੱਖਾਂ ਦਾ ਆਪਰੇਸ਼ਨ ਕੈਂਪ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਸੀ ਤੇ ਇਹਦੇ ਵਿੱਚ ਸਾਡਾ ਸਰਦਾਰ ਹਰਮੇਸ਼ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ, ਦੋਨੇ ਕੈਨੇਡਾ ਵਾਸੀ, ਇਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਤੇ ਇਹਦੇ ਵਿੱਚ ਮੁੱਖ ਮਹਿਮਾਨ ਤੌਰ 'ਤੇ ਲਾਇਨ ਪਰਮਜੀਤ ਸਿੰਘ ਚਾਵਲਾ ਤੇ ਸਰਦਾਰ ਸਵਰਨ ਸਿੰਘ ਖਾਲਸਾ ਜੀ ਉਚੇਚੇ ਤੌਰ 'ਤੇ ਪਹੁੰਚੇ ਤੇ ਇਹਦੇ ਵਿੱਚ ਹੁਣ ਤੱਕ 200 ਤੋਂ ਉੱਪਰ ਮਰੀਜ਼ਾਂ ਦੀ ਚੈਕਿੰਗ ਹੋ ਚੁੱਕੀ ਆ ਤੇ ਬਾਕੀ ਚੱਲਦੀ ਪਈ ਆ। ਇਹਦੇ ਵਿੱਚ ਹੁਣ ਤੱਕ ਜਿਹੜੇ ਆ 20 ਤੋਂ ਉੱਪਰ ਮਰੀਜ਼ ਡਿਟੈਕਟ ਹੋ ਚੁੱਕੇ ਆ, ਜਿਨ੍ਹਾਂ ਦੇ ਅੱਖਾਂ ਦੇ ਆਪਰੇਸ਼ਨ ਕਰਨੇ ਆ ਤੇ ਬਾਕੀ ਮੈਨੂੰ ਉਮੀਦ ਆ ਕਿ 25 ਤੋਂ 30 ਤੱਕ ਅੱਖਾਂ ਦੇ ਆਪਰੇਸ਼ਨ ਹੋਣਗੇ। ਇਸ ਪ੍ਰੋਜੈਕਟ ਨੂੰ ਜਿਹੜਾ ਸਹਿਯੋਗ ਦੇਣ ਵਾਸਤੇ ਲਾਇਨਸ ਕਲੱਬ ਬੰਗਾ ਮਹਿਕ, ਲਾਇਨਸ ਕਲੱਬ ਬੰਗਾ ਤੇ ਸਿਮਰਨ ਤੋਂ, ਲਾਇਨਸ ਕਲੱਬ ਬੰਗਾ ਨਿਸ਼ਚੇ ਤੋਂ, ਲਾਇਨਸ ਕਲੱਬ ਬੰਗਾ ਮੁਕੰਦਪੁਰ ਤੋਂ ਤੇ ਲਾਇਨਸ ਕਲੱਬ ਗੜ੍ਹਸ਼ੰਕਰ ਤੋਂ ਉਚੇਚੇ ਤੌਰ 'ਤੇ ਕਲੱਬਾਂ ਪਹੁੰਚੀਆਂ ਤੇ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਜਿਹੜਾ ਇਹਦਾ ਸਾਰੇ ਸਹਿਯੋਗ ਦੇ ਸਦਕਾ ਅਸੀਂ ਇਹ ਕਲੱਬ ਨੂੰ, ਇਸ ਪ੍ਰੋਜੈਕਟ ਕਲੱਬ ਦੇ ਪ੍ਰੋਜੈਕਟ ਨੂੰ ਇੰਨਾ ਵਧੀਆ ਤਰੀਕੇ ਨਾਲ ਸਫਲ ਬਣਾ ਸਕੇ ਹਾਂ। ਸਾਰੀਆਂ ਹੀ ਸੰਗਤਾਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ welcome, ਧੰਨਵਾਦ ਜੀ ਹਾਂ।
ਬੇਦੀ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਆਈ ਚੈੱਕਅਪ ਕੈਂਪ ਤੇ ਉਹਨਾਂ ਦੇ ਜਿਹੜੇ ਆਪਰੇਸ਼ਨ ਡਿਟੈਕਟ ਹੋਏ, ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਇਹ ਮੈਡੀਕਲ ਟੀਮ ਕਿੱਥੋਂ ਆਈ ਹੈ ਤੇ ਆਪਰੇਸ਼ਨ ਕਿੱਥੇ ਕੀਤੇ ਜਾਣਗੇ?
ਇਹ ਮੈਡੀਕਲ ਟੀਮ ਜਿਹੜੀ ਹੈ ਡਿਟੈਕਟ ਕਰਨ ਵਾਸਤੇ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਥਾਂਦੀਆਂ ਤੋਂ ਆਈ ਆ। ਉਹਨਾਂ ਨੇ ਹੀ ਡਿਟੈਕਟ ਕਰਨੇ ਆ ਤੇ ਉਹਨਾਂ ਦੇ ਹਸਪਤਾਲ ਦੇ ਵਿੱਚ ਹੀ ਬਾਹਰੋਂ ਡਾਕਟਰਾਂ ਦੀ ਉਚੇਚੀ ਟੀਮ ਪਹੁੰਚੂਗੀ, ਜਿਹੜੀ ਅੱਖਾਂ ਦੇ ਆਪਰੇਸ਼ਨ ਕਰੂਗੀ ਤੇ ਇਹ ਸਾਰੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ। ਇਹਨਾਂ ਕੋਲ ਕਿਸੇ ਮਰੀਜ਼ ਕੋਲ ਕੋਈ ਕੋਸਟ ਨਹੀਂ ਲਈ ਜਾਊਗੀ। ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਊਗੀਆਂ, ਅੱਖਾਂ ਦੀਆਂ ਨਜ਼ਰ ਦੀਆਂ ਐਨਕਾਂ ਉਹ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਆ ਤੇ ਆਪਰੇਸ਼ਨ ਤੋਂ ਬਾਅਦ ਵੀ ਜਿਹੜੀ ਜੋ ਦਵਾਈ ਆ 15 ਦਿਨ ਦੀ ਜਾਂ 20 ਦਿਨ ਦੀ, ਉਹਦੇ ਵਾਸਤੇ ਵੀ ਫ੍ਰੀ ਦਵਾਈ ਦਿੱਤੀ ਜਾਊਗੀ।
ਮੈਂ RP Soni, president Garhshankar Lion Club. ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਪਿੰਡ ਭੂਤਾਂ ਵਿੱਚ ਮੈਡੀਕਲ ਕੈਂਪ ਲਾਇਆ, ਆਈ ਅੱਖਾਂ ਦਾ ਚੈੱਕਅਪ ਕੈਂਪ ਲਾਇਆ। ਬੇਦੀ ਸਾਹਿਬ ਨੇ ਦਾ ਉਪਰਾਲਾ ਹੈ, ਇਹਨਾਂ ਨੇ ਬੰਗਾ ਕਲੱਬ ਦਾ ਬਹੁਤ ਵਧੀਆ ਉਪਰਾਲਾ, ਜਿਨ੍ਹਾਂ ਨੇ NRI ਭਰਾਵਾਂ ਦਾ ਸਹਿਯੋਗ ਲੈ ਕੇ ਪੂਰੀ ਤਰ੍ਹਾਂ ਜਿਹੜਾ ਕਾਮਯਾਬ ਕੀਤਾ ਕਿ 200 ਤੋਂ ਉੱਪਰ ਦੇ ਜੇ ਮਰੀਜ਼ ਹੈ ਪਿੰਡ ਭੂਤਾਂ ਦੇ, ਇਹਨਾਂ ਨੇ ਚੈੱਕਅਪ ਕਰ ਲਏ ਹਨ। ਬਾਕੀ ਵੀ ਲੋੜਵੰਦ ਜਿੰਨੇ ਵੀ ਹੈ, ਆਪਰੇਸ਼ਨ ਵੀ ਕੀਤੇ ਜਾਣਗੇ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਮੈਂ ਗੜ੍ਹਸ਼ੰਕਰ ਲਾਇਨ ਕਲੱਬ ਵੱਲੋਂ ਵੀ ਇਹਨਾਂ ਨੂੰ ਪੂਰੀ ਵਧਾਈ ਦਿੰਦਾ ਹਾਂ। ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਕਿ ਜੋ ਜੇ ਵੀ ਸਾਡੇ ਲਈ ਕੋਈ ਵੀ ਹੋਵੇ ਸੇਵਾ, ਅਸੀਂ ਇਹਨਾਂ ਦੇ ਕਲੱਬ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹਾਂ। ਅਸੀਂ ਕਲੱਬ ਬੰਗਾ ਗੜ੍ਹਸ਼ੰਕਰ ਅਸੀਂ ਇਕੱਠੇ ਹਾਂ। ਇਸ ਕਰਕੇ ਜੋ ਵੀ ਸਾਨੂੰ ਕਿਸ ਤਰ੍ਹਾਂ ਦੀ ਹੋਵੇ, ਇਹਨਾਂ ਨੇ ਉਪਰਾਲਾ ਕਰਦੇ ਰਹਿਣ, ਅਸੀਂ ਇਹਨਾਂ ਦਾ ਸਹਿਯੋਗ ਕਰਦੇ ਰਹਾਂਗੇ।
ਧੰਨਵਾਦ ਜੀ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਤਲਬ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਦੇ ਵਿੱਚ ਜਿਹੜਾ ਕੈਂਪ ਲਾਇਆ ਗਿਆ, ਇਸ ਵਿੱਚ ਸ਼ੁਭ ਕਾਮਨਾ ਦੇ ਨਾਲ ਮੈਂ ਜੋ ਲਾਇਨ ਕਲੱਬ ਬੰਗਾ ਜਾਨੀ ਸਿਮਰਨ ਸਾਰੇ ਵੱਲੋਂ ਤੇ ਸਾਡੇ ਮਤਲਬ ਇੰਚਾਰਜ ਜਾਨੀ ਮੀਨੂ ਭੋਟਾ ਜੀ ਨਹੀਂ ਪਹੁੰਚ ਸਕੇ, ਪਰ ਉਹਨਾਂ ਦੇ ਸਾਰੇ ਜਿਹੜੇ ਲਾਇਨ ਕਲੱਬ ਮੈਂਬਰ ਬਾਕੀ ਪਹੁੰਚੇ ਹੋਏ ਆ ਤੇ ਸ਼ਰਨਦੀਪ ਪਹੁੰਚੇ, ਮੈਂ ਵੀ ਪਹੁੰਚਾ ਹਾਂ ਤੇ ਬਾਕੀ ਜਾਨੀ ਦੂਜੀ ਮੈਂ ਲਾਇਨ ਕਲੱਬ ਬੰਗਾ ਜਾਣੀ ਮੈਂ ਸਿਟੀ ਸਮਾਈਲ ਵਾਲਿਆਂ ਨੇ ਸਾਨੂੰ ਇਨਵਾਈਟ ਕੀਤਾ ਅਤੇ ਬਹੁਤ ਜਾਣੀ ਧੰਨਵਾਦ ਸਾਰਿਆਂ ਦਾ। ਅਤੇ ਅੱਖਾਂ ਦੇ ਕੈਂਪ ਦੀ ਮੈਂ ਸ਼ੁਭ ਕਾਮਨਾਵਾਂ ਦਿੰਦਾ ਕਿ ਜਿਹੜਾ ਲੋਕਾਂ ਦੀ ਨਿਗਾਹ ਲਈ ਸਭ ਤੋਂ ਜਾਣੀ ਵੱਧ ਉਪਰਾਲਾ, ਜਾਣੀ ਲੋਕਾਂ ਦੀ ਨਿਗਾਹ ਠੀਕ ਕਰਨ ਦਾ ਸਭ ਤੋਂ ਜਾਣੀ ਵਧੀਆ ਜਾਣੀ ਮਤਲਬ ਢੰਗ ਹੈ ਇਹ। ਅਤੇ ਮੈਂ ਜਾਣੀ ਆਸ ਕਰਦਾ ਕਿ ਇੱਦਾਂ ਹੀ ਕੈਂਪ ਲੱਗਦੇ ਰਹਿਣ ਅਤੇ ਸਾਰੇ ਇਹਦੇ 'ਚ ਮੈਂ ਲਾਇਨ ਕਲੱਬ ਸਿਟੀ ਸਮਾਈਲ ਦਾ ਬੰਗਾ ਦਾ ਅਤੇ ਬਾਕੀ ਦੂਜਾ ਆਪਣਾ ਵੀ ਲਾਇਨ ਕਲੱਬ ਭਾਜੀ ਬੰਗਾ ਆਪਣਾ ਤੋਂ ਆਏ ਆ, ਉਹਨਾਂ ਦਾ ਵੀ ਅਤੇ ਮੈਂ ਬੇਦੀ ਸਾਹਿਬ ਉਹ ਉਹਨਾਂ ਦਾ ਵੀ ਅਤੇ PB ਜਾਣੀ 78 ਵਾਲਿਆਂ ਦਾ ਮੈਂ ਕੋਟ ਜਾਣੀ ਧੰਨਵਾਦ ਕਰਦਾ ਕਿ ਜਿਹਨਾਂ ਲੋਕਾਂ ਤੱਕ, ਜਨਤਾ ਤੱਕ ਜਾਣੀ ਤੁਹਾਡੇ ਅਤੇ ਸਾਡੇ ਮਤਲਬ ਜਰੀਏ, ਤੁਹਾਡੇ ਜਰੀਏ ਸਾਡੇ ਰਾਹੀਂ ਅਸੀਂ ਜੋ ਕਰਦੇ ਹਾਂ ਅੱਖਾਂ ਦੇ ਕੈਂਪ ਰਾਹੀਂ ਅਤੇ ਲੋਕਾਂ ਤੱਕ ਗੱਲ ਪਹੁੰਚਦੀ ਆ। ਤੁਹਾਡਾ ਤਾਂ PB ਜਾਣੀ 78 78 ਦਾ ਬੰਗਾ ਤੋਂ ਵੀ ਧੰਨਵਾਦ ਕਰਦਾ ਫਿਰ ਸਾਰਿਆਂ ਦਾ, ਜਾਣੀ ਮਤਲਬ ਲਾਇਨ ਕਲੱਬ ਜਿਹੜੇ ਵੱਖ ਵੱਖ ਲਾਇਨ ਕਲੱਬ ਆਈਆਂ ਹਨ ਅੱਜ ਅਤੇ ਬਹੁਤ ਵਧੀਆ ਕੈਂਪ ਲੱਗਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਧੰਨਵਾਦ।